ਇੱਕ ਬੇਨਤੀ ਹੋਰ ਕਰਨੀ ਹੈ, ਆਪਣੇ ਆਪਣੇ ਜਿਹੜੇ ਵੀ ਇਸ਼ਟ ਨੂੰ ਪੂਜਦੇ ਹੋ, ਜਿਹੜੇ ਧਰਮ ਨੂੰ ਪੂਜਦੇ ਹੋ, ਜਿਹੜਾ ਜਿਹੜਾ ਵੀ ਤੁਹਾਡਾ ਪੀਰ ਪੈਗੰਬਰ ਔਲੀਆ ਕੋਈ ਰੱਬ ਵਾਹਿਗੁਰੂ ਅੱਲਾ ਰਾਮ ਰਹੀਮ ਜੋ ਵੀ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡਾ ਭਰਾ Rajvir Jawanda ਅੱਜ ਸਾਹਾਂ ਦੀ ਲੜਾਈ ਲੜਦਾ, ਇੱਕ ਅਰਦਾਸ ਜ਼ਰੂਰ ਕਰਿਓ ਉਹਦੇ ਲਈ ਆਪਣੇ ਆਪਣੇ ਥਾਂ ਤੇ। ਬੜੀ ਮਿਹਰਬਾਨੀ ਹੈ, ਬੜਾ ਧੰਨਵਾਦ। ਲਓ ਗੀਤ ਪੇਸ਼ ਕਰਨ ਲੱਗਿਆ ਕੈਨੇਡਾ। ਜੇ ਮੈਂ ਇਹਦੀ ਗੱਲ ਨਾ ਸੁਣਾਈ ਤਾਂ ਸਵਾਦ ਨਹੀਂ ਆਉਣਾ ਗੀਤ ਸੁਣਨ ਦਾ। Thank you, ਬੜੀ ਮਿਹਰਬਾਨੀ ਹੈ। ਬਾਈ ਜੀ ਹੋਰੀ ਕਹਿੰਦੇ ਚੰਡੀਗੜ੍ਹ ਪੁਲਿਸ 'ਚ ਨੇ, ਕਹਿੰਦੇ ਮੈਂ ਜਾ ਕੇ ਆਇਆ ਸੀ, ਪਰਮਾਤਮਾ ਠੀਕ ਕਰੇਗਾ, ਕਿਉਂਕਿ ਭਰੋਸਾ ਤਾਂ ਉਹਦੇ ਤੇ ਹੀ ਹੈ, ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਹੈ ਤਾਂ ਪਾਣੀ ਦਾ ਬੁਲਬੁਲਾ ਹੀ ਹੈ। ਕੀ ਪਤਾ ਹੈ ਜਿੰਨਾ ਚਿਰ ਵਧੀ ਜਾਵੇ ਵਧੀ ਜਾਵੇ, ਕਦੋਂ ਜਦੋਂ ਜ਼ਿਆਦਾ ਬੁਲਬੁਲਾ ਫੁੱਲਣ ਲੱਗ ਜੇ ਨਾ ਤਾਂ ਕੋਈ ਬਹੁਤਾ ਖਤਰੇ ਦੀ ਨਿਸ਼ਾਨੀ ਹੁੰਦੀ ਹੈ। ਮੇਰਾ ਵਾਹਿਗੁਰੂ ਸੱਚੇ ਪਾਤਸ਼ਾਹ, ਆਪਾਂ ਸਾਰੇ ਬੁਲਬੁਲੇ ਤੁਰੇ ਫਿਰਦੇ ਹਾਂ, ਸਾਰਿਆਂ ਤੇ ਕਿਰਪਾ ਰੱਖੇ। ਲਓ ਗੀਤ ਕੈਨੇਡਾ। ਇੱਕ ਹੱਸਦੇ ਵਸਦੇ ਪਰਿਵਾਰ ਦੀ ਕੁੜੀ ਹੱਸਦੇ ਵਸਦੇ ਪਰਿਵਾਰ ਦੇ ਮੁੰਡੇ ਨਾਲ ਮੰਗੀ ਜਾਂਦੀ ਹੈ। ਮੁੰਡੇ ਨੂੰ ਪੰਦਰਾਂ ਅਠਾਰਾਂ ਕਿੱਲੇ ਜ਼ਮੀਨ ਵੀ ਆਉਂਦੀ ਹੈ, ਮੁੰਡਾ ਸਰਕਾਰੀ ਨੌਕਰ ਹੈ, ਲੱਖ ਸਵਾ ਲੱਖ ਰੁਪਈਆ ਵੀ ਲੈਂਦਾ ਹੈ। ਸੋ ਜਦੋਂ ਦੋਵਾਂ ਦੀਆਂ ਉਂਗਲਾਂ ਦੇ ਵਿੱਚ ਮੁੰਦਰੀਆਂ ਪੈ ਜਾਂਦੀਆਂ, ਮੁੰਦਰੀਆਂ, ਇੰਨੀ ਦੇਰ ਨੂੰ ਕੁੜੀ ਦੀ ਆਂਟੀ, ਆਂਟੀ ਤੁਸੀਂ ਸਮਝਦੇ ਹੋ ਮਾਸੀ, ਮਾਮੀ, ਚਾਚੀ, ਤਾਈ, ਭੂਆ, ਕੋਈ ਵੀ ਹੋ ਸਕਦੀ ਹੈ, ਇੱਕੋ ਹੀ ਸ਼ਬਦ ਖਾ ਗਿਆ ਸਾਰੇ ਰਿਸ਼ਤਿਆਂ ਨੂੰ। ਆਂਟੀ ਆਉਂਦੀ ਹੈ ਕੈਨੇਡਾ ਤੋਂ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਾਲੇ ਸਾਰੇ ਦੇਖ ਰਹੇ ਆ ਲਾਈਵ। ਕੈਨੇਡਾ ਤੋਂ ਆਉਂਦੀ ਹੈ ਆਂਟੀ, ਕੀ ਕਹਿੰਦੀ ਹੈ? ਆ ਕੇ ਕੁੜੀ ਦੀ ਮਾਂ ਨੂੰ ਪੁੱਛਦੀ ਹੈ, ਕਹਿੰਦੀ ਤੁਸੀਂ ਕੁੜੀ ਮੰਗਤੀ? ਕੁੜੀ ਦੀ ਮਾਂ ਕਹਿੰਦੀ ਹਾਂ ਮੰਗਤੀ। ਇੰਨੀ ਗੱਲ ਸੁਣ ਕੇ ਕੁੜੀ ਦੀ ਆਂਟੀ ਲਾਲ ਪੀਲੀ ਹੋ ਜਾਂਦੀ ਹੈ, ਰੱਖ ਕੇ ਸੱਜੇ ਕੰਨ ਦੇ ਅਗਲੇ ਪਾਸੇ ਉਂਗਲ ਘੁਮਾਈ ਜਾਂਦੀ ਹੈ, ਕਹਿੰਦੀ ਤੁਸੀਂ ਪਾਗਲ ਹੋ ਗਏ ਹੋ। ਕੁੜੀ ਦੀ ਮਾਂ ਕਹਿੰਦੀ ਕਿਉਂ? ਕਹਿੰਦੀ ਕੁੜੀ ਨੂੰ ਵਿਆਹੋ ਕੈਨੇਡਾ। ਕੁੜੀ ਦੀ ਮਾਂ ਕਹਿੰਦੀ ਫੇਰ ਸਾਨੂੰ ਕੀ ਫਾਇਦਾ ਤੇਰੇ ਕਹੇ ਲੱਗ ਕੇ ਕੈਨੇਡਾ ਵਿਆਹ ਵੀ ਦਈਏ, ਫਾਇਦਾ? ਕਹਿੰਦੀ ਫਾਇਦਾ ਪਹਿਲੇ ਛੇ ਮਹੀਨਿਆਂ ਦੇ ਵਿੱਚ ਕੁੜੀ ਕੈਨੇਡਾ, ਅਗਲੇ ਛੇ ਮਹੀਨਿਆਂ ਦੇ ਵਿੱਚ ਕੁੜੀ ਦੀ ਮਾਂ ਕੈਨੇਡਾ, ਕੁੜੀ ਦਾ ਬਾਪ ਕੈਨੇਡਾ, ਕੁੜੀ ਦਾ ਭਾਈ ਕੈਨੇਡਾ, ਕੁੜੀ ਦਾ ਚਾਚਾ ਕੈਨੇਡਾ, ਕੁੜੀ ਦਾ ਮਾਮਾ ਕੈਨੇਡਾ, ਕੁੜੀ ਦਾ ਲੁੰਗ ਕੈਨੇਡਾ, ਕੁੜੀ ਦਾ ਲਾਣਾ ਕੈਨੇਡਾ।
ਕਹਿੰਦੀ ਦੋ ਤਿੰਨ ਸਾਲ 'ਚ ਸਾਰੇ ਸੈੱਟ ਹੋ ਜਾਓਗੇ। ਕੁੜੀ ਦੀ ਮਾਂ ਸੁਣ ਕੇ ਨਾ ਦਸ ਕੁ ਵਾਰੀ ਕੈਨੇਡਾ ਕੈਨੇਡਾ, ਬਰਾਂਡੇ ਦੇ ਕੌਲਿਆਂ ਦੇ ਦਾਲੇ ਭੱਜੀ ਫਿਰੇ ਕੈਨੇਡਾ ਕੈਨੇਡਾ ਕਰਦੀ। ਸੱਦ ਕੇ ਕੁੜੀ ਨੂੰ ਅੰਦਰੋਂ ਲਾਹ ਕੇ ਉਹਦੀ ਉਂਗਲੀ ਦੇ ਵਿੱਚੋਂ ਮੁੰਦਰੀ ਵਗਾ ਕੇ ਵਿਹੜੇ ਦੇ ਵਿੱਚ ਮਾਰੀ। ਕੁੜੀ ਕਹਿੰਦੀ, ਮੰਮੀ ਮੇਰੇ ਸ਼ਗਨਾਂ ਦੀ ਮੁੰਦਰੀ ਹੈ, ਕਿਉਂ ਲਾਈ ਹੈ? ਕਹਿੰਦੀ, ਕਿਹੜੇ ਸ਼ਗਨ? ਮੋੜ ਦੇਣੀ ਆਪਾਂ ਨੱਥੂ ਵਿਚੋਲੇ ਨੂੰ ਬੁਲਾ ਕੇ ਵਾਪਸ, ਪੁੱਤ ਤੈਨੂੰ ਅਸੀਂ ਵਿਆਹਾਂਗੇ ਕੈਨੇਡਾ। ਤੇ ਕੁੜੀ ਕਹਿੰਦੀ, ਕਿਉਂ, ਜਿੱਥੇ ਮੰਗੀ ਆ ਉਹ ਠੀਕ ਨਹੀਂ? ਕਹਿੰਦੀ, ਪੁੱਤ ਆ ਭਾਂਡੇ ਮਾਂਜ ਮਾਂਜ ਨੌਹਾਂ ਦੇ ਵਿੱਚ ਮੇਰੇ ਪੀਕ ਪੈ ਗਈ, ਹੱਥ ਗਲ ਗਏ ਮੇਰੇ, ਪਿਓ ਤੇਰਾ ਖੁੰਗਲ ਹੋ ਗਿਆ ਖੇਤੀ ਕਰ ਕਰਕੇ, ਬਚਦਾ ਕੁਛ ਨਹੀਂ, ਤੇ ਪੁੱਤ ਤੇਰੇ ਆਸਰੇ ਅਸੀਂ ਵੀ ਟੋਰਾਂਟੋ ਦੇਖ ਲਾਂਗੇ। ਇੰਨੀ ਗੱਲ ਕਹੀ, ਕੁੜੀ ਨੂੰ ਪਤਾ ਲੱਗ ਗਿਆ ਅਸਲ ਦੇ ਵਿੱਚ ਮੇਰਾ ਪੁਲ ਬਣਾ ਕੇ ਲੰਘਣਾ ਚਾਹੁੰਦੇ ਐ ਸਾਰਾ ਟੱਬਰ। ਭੱਜ ਕੇ ਕੁੜੀ ਅੰਦਰ ਜਾਂਦੀ ਐ, ਚੱਕ ਕੇ ਆਪਣਾ ਮੋਬਾਈਲ ਫੋਨ ਆਪਣੇ ਮੰਗੇਤਰ ਨੂੰ ਫੋਨ ਕਰਦੀ ਐ। ਮਿੱਤਰੋ, ਮੈਨੂੰ ਪੰਜਾਬ ਦਾ ਕੋਈ ਵੀ ਅਣਖੀਲਾ ਗੱਭਰੂ ਅੱਜ ਤੱਕ ਦਿਖਿਆ ਨਹੀਂ ਜਿਹੜਾ ਆਪਣੀ ਮੰਗ ਛੱਡ ਦੇਵੇ। ਕੀ ਕਹਿੰਦੀ ਐ ਤੇ ਅੱਗੋਂ ਗੱਭਰੂ ਕੀ ਕਹਿੰਦਾ, ਸੁਣਿਓ ਜਰਾ ਗੌਰ ਨਾਲ, ਬੜਾ ਪਿਆਰਾ ਗੀਤ ਕੈਨੇਡਾ।
ਗੱਲ ਸੁਣ ਲੈ ਸੁਣਾਵਾਂ, ਘਰੇ ਹੁੰਦੀਆਂ ਸਲਾਵਾਂ। ਹਲਕੀ ਜੀ ਬੈਂਜੋ ਦੀ ਆਵਾਜ਼ ਥੋੜੀ ਜਿਹੀ ਅਪ ਕਰ ਦਿਓ ਤਾਂ ਕਿ ਕੰਨਾਂ ਦੇ ਵਿੱਚ ਆ, ਇਹਨਾਂ ਸਾਹਮਣੇ ਬਕਸਿਆਂ ਦੇ ਵਿੱਚ ਬੈਂਜੋ ਕਰ ਦਿਓ। ਬੈਂਜੋ ਦੀ ਆਵਾਜ਼ ਥੋੜੀ ਜਿਹੀ ਚੱਕ ਦਿਓ। ਗੱਲ ਸੁਣ ਲੈ ਸੁਣਾਵਾਂ, ਘਰੇ ਹੁੰਦੀਆਂ ਸਲਾਵਾਂ। ਗੱਲ ਸੁਣ ਲੈ ਸੁਣਾਵਾਂ, ਘਰੇ ਹੁੰਦੀਆਂ ਸਲਾਵਾਂ। ਸੁਣ ਲੈ ਸੁਣਾਵਾਂ, ਘਰੇ ਹੁੰਦੀਆਂ ਸਲਾਵਾਂ। ਕਹਿੰਦੇ ਹੋ ਜੂ ਪਰਿਵਾਰ ਪੂਰਾ ਵੇ, ਕਹਿੰਦੇ ਹੋ ਜੂ ਪਰਿਵਾਰ ਪੂਰਾ ਸੈੱਟ ਵੇ, ਲਾਈਏ ਕੁੜੀ ਦੇ ਵਿਆਹ ਤੇ ਪੂਰਾ ਜ਼ੋਰ ਵੇ। ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ,
ਤੇਰੀ ਹੂਰ ਨੂੰ ਕੈਨੇਡਾ ਦੇਣਾ ਤੋਰ ਵੇ।
ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ,
ਤੇਰੀ ਹੂਰ ਨੂੰ ਕੈਨੇਡਾ ਦੇਣਾ ਤੋਰ ਵੇ।
ਤੇ ਤੇਰੀ ਜਾਨ ਨੂੰ ਕੈਨੇਡਾ ਦੇਣਾ ਤੋਰ ਵੇ।
ਨੀ ਤੂੰ ਜੱਟ ਦੀ ਪਸੰਦ ਸਾਰੇ ਕੀਤੇ ਰਜ਼ਾਮੰਦ, ਨੀ ਤੂੰ ਜੱਟ ਦੀ ਪਸੰਦ ਸਾਰੇ ਕੀਤੇ ਰਜ਼ਾਮੰਦ, ਭਾਨੀ ਮਾਰਾਂ ਦੇ ਲਵਾ ਦੂੰ ਵੀਜ਼ੇ ਧੁਰ ਦੇ, ਭਾਨੀ ਮਾਰਾਂ ਦੇ ਲਵਾ ਦੂੰ ਵੀਜ਼ੇ ਧੁਰ ਦੇ। ਜਿਹੜਾ ਰੰਗ ਵਿੱਚ ਪਾਊ ਸਾਡੇ ਭੰਗ ਨੀ, ਜਿਹਨੂੰ ਜਾਨ ਨੀ ਪਿਆਰੀ ਹੋਣੀ ਜੱਟੀਏ, ਜਿਹੜਾ ਜੱਟ ਦੀ ਵਿਆਹੁਣ ਆਜੂ ਮੰਗਣੀ, ਜਿਹਨੂੰ ਜਾਨ ਨੀ ਪਿਆਰੀ ਹੋਣੀ ਜੱਟੀਏ, ਜਿਹੜਾ ਜੱਟ ਦੀ ਵਿਆਹੁਣ ਆਜੂ ਮੰਗਣੀ।
ਤੇ ਕਾਲਜੋਂ ਹਟਾਉਣੀ ਬਸ ਹੋਰ ਨਹੀਂ ਪੜਾਉਣੀ, ਗੱਲਾਂ ਸੁਣ ਸੁਣ ਪੈਂਦੇ ਮੇਰੇ ਹੌਲ ਵੇ। ਸਾਡਾ ਰਿਸ਼ਤਾ ਪਿਆਰਾ ਜੱਗ ਜਾਣਦਾ ਏ ਸਾਰਾ, ਕਿਤੇ ਜ਼ਿੰਦਗੀ ਨਾ ਬਣ ਜੇ ਮਖੌਲ ਵੇ। ਕਹਿੰਦੇ ਕਾਲਜੋਂ ਹਟਾਉਣੀ ਬਸ ਹੋਰ ਨਹੀਂ ਪੜਾਉਣੀ, ਗੱਲਾਂ ਸੁਣ ਸੁਣ ਪੈਂਦੇ ਮੇਰੇ ਹੌਲ ਵੇ। ਸਾਡਾ ਰਿਸ਼ਤਾ ਪਿਆਰਾ ਜੱਗ ਜਾਣਦਾ ਏ ਸਾਰਾ, ਕਿਤੇ ਜ਼ਿੰਦਗੀ ਨਾ ਬਣ ਜੇ ਮਖੌਲ ਵੇ। ਮੁੰਦੀ ਸ਼ਗਨਾਂ ਦੀ ਉਂਗਲੀ ਚੋਂ ਲਾ ਲਈ, ਹਾਏ ਮੁੰਦੀ ਸ਼ਗਨਾਂ ਦੀ ਉਂਗਲੀ ਚੋਂ ਲਾ ਲਈ। ਕਹਿੰਦੇ ਸਦਕੇ ਵਿਚੋਲਾ ਦੇਣੀ ਮੋੜ ਵੇ। ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ,
ਤੇਰੀ ਹੂਰ ਨੂੰ ਕੈਨੇਡਾ ਦੇਣਾ ਤੋਰ ਵੇ।
ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ, ਕਿ ਤੇਰੀ ਜਾਨ ਨੂੰ ਕੈਨੇਡਾ ਦੇਣਾ ਤੋਰ ਵੇ।
ਸਾਊ ਨਾਲ ਸਾਊ ਨੀ ਮੈਂ ਰੱਜ ਕੇ ਕਮਾਊ, ਪੱਚੀ ਪਿੰਡਾਂ ਵਿੱਚ ਜੱਟ ਦੀ ਚੜਾਈ ਨੀ। ਕਰਤਾ ਜ਼ਿਕਰ ਹੁਣ ਕਰੀ ਨਾ ਫਿਕਰ, ਬਸ ਮਨ ਲਾ ਕੇ ਕਰ ਲੈ ਪੜਾਈ ਨੀ। ਪਹਿਲਾਂ ਦੱਸਦੀ ਵਿਚੋਲਾ ਕਿਹੜਾ ਬਣਦਾ, ਤੂੰ ਦੱਸਦੀ ਵਿਚੋਲਾ ਕਿਹੜਾ ਬਣਦਾ। ਵੇਖੀ ਚੌਂਕ ਦੇ ਵਿਚਾਲੇ ਦੇ ਟੰਗ ਨੀ। ਜਿਹਨੂੰ ਜਾਨ ਨੀ ਪਿਆਰੀ ਹੋਣੀ, ਜਿਹੜਾ ਜੱਟ ਦੀ ਵਿਆਹੁਣੇ ਆਜੂ, ਜਿਹਨੂੰ ਜਾਨ ਨੀ ਪਿਆਰੀ ਹੋਣੀ ਜੱਟੀਏ, ਜਿਹੜਾ ਜੱਟ ਦੀ ਵਿਆਹੁਣੇ ਆਜੂ ਮੰਗਣੀ।
ਨਾ ਕੋਈ ਸਾਕ ਨਾ ਸੰਬੰਧੀ, ਘਰੋਂ ਜਾਣ ਤੇ ਪਾਬੰਦੀ, ਨਾਲੇ ਫੋਨ ਵੀ ਕਰਾ ਦਿੱਤੇ ਬੰਦ ਵੇ। ਰੱਬ ਕਰ ਦਵੇ ਮੇਲ, ਮੈਨੂੰ ਲੱਗਦੀ ਏ ਜੇਲ੍ਹ ਚੰਨਾ ਘਰ ਵਾਲੀ ਉੱਚੀ ਉੱਚੀ ਕੰਧ ਵੇ। ਨਾ ਕੋਈ ਸਾਕ ਨਾ ਸੰਬੰਧੀ, ਘਰੋਂ ਜਾਣ ਤੇ ਪਾਬੰਦੀ, ਨਾਲੇ ਫੋਨ ਵੀ ਕਰਾ ਦਿੱਤੇ ਬੰਦ ਵੇ। ਰੱਬ ਕਰ ਦਵੇ ਮੇਲ, ਮੈਨੂੰ ਲੱਗਦੀ ਏ ਜੇਲ੍ਹ ਚੰਨਾ ਘਰ ਵਾਲੀ ਉੱਚੀ ਉੱਚੀ ਕੰਧ ਵੇ। ਹੁਣ ਰਹਿੰਦੇ ਨੇ ਕਲਾਸੀਫਾਈਡ ਪੜਦੇ, ਹੁਣ ਰਹਿੰਦੇ ਨੇ ਕਲਾਸੀਫਾਈਡ ਪੜਦੇ। ਕਹਿੰਦੇ ਹੋਵੇ ਕਿਤੇ ਕੰਨਿਆਂ ਦੀ ਲੋੜ ਜੇ। ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ,
ਤੇਰੀ ਹੂਰ ਨੂੰ ਕੈਨੇਡਾ ਦੇਣਾ ਤੋਰ ਵੇ।
ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ,
ਕੈਨੇਡਾ ਦੇਣਾ ਤੋਰ ਵੇ।
ਤੇ ਤੇਰੀ ਹੂਰ ਨੂੰ ਕੈਨੇਡਾ ਦੇਣਾ ਤੋਰ ਵੇ।
ਲਾਲਚ ਹੈ ਬਾਹਲਾ ਕਹੇ ਬਿੱਟੂ ਖੰਨੇ ਵਾਲਾ, ਹੋਣ ਦੇਣਾ ਨਾ ਮਰੀਜ਼ਾਂ ਦਾ ਕਤਲ ਨੀ। ਬਦਲੂ ਸਮਾਜ ਬੰਦ ਕਰ ਦੇਣਾ ਦਾਜ, ਮੈਂ ਤਾਂ ਰੀਤਾਂ ਦੇ ਰਿਵਾਜ ਤੋਂ ਬਦਲਨੀ। ਪਿਆਰ ਦੀ ਲਕੀਰ ਮੈਂ ਤਾਂ ਖਿੱਚਣੀ, ਸੱਚੇ ਪਿਆਰ ਦੀ ਲਕੀਰ ਮੈਂ ਤਾਂ ਖਿੱਚਣੀ। ਫੇਰ ਵੇਖਦੇ ਆ।
ਕਿਹੜਾ ਜਾਊ ਜਿਹਨੂੰ ਜਾਨ ਨਹੀਂ ਪਿਆਰੀ ਹੋਣੀ, ਜਿਹੜਾ ਜੱਟ ਦੀ ਵਿਆਹੁਣੇ ਅੱਜ ਮੰਗਣੀ, ਜਿਹਨੂੰ ਜਾਨ ਨਹੀਂ ਪਿਆਰੀ ਹੋਣੀ ਜੱਟੀਏ,
ਜਿਹੜੇ ਜੱਟ ਦੀ ਵਿਆਹੁਣੇ ਅੱਜ ਮੰਗਣੀ। ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ,
ਤੇਰੀ ਹੂਰ ਨੂੰ ਕੈਨੇਡਾ ਦੇਣਾ ਤੋਰ ਵੇ। ਜਿਹਨੂੰ ਜਾਨ ਨਹੀਂ ਪਿਆਰੀ ਹੋਣੀ ਜੱਟੀਏ, ਜਿਹੜੇ ਜੱਟ ਦੀ ਵਿਆਹੁਣੇ ਅੱਜ ਮੰਗਣੀ।
ਮਾਪੇ ਕਹਿੰਦੇ ਨੇ ਵਿਦੇਸ਼ੀ ਮੁੰਡਾ ਲੱਭ ਕੇ, ਤੇਰੀ ਹੂਰ ਨੂੰ ਕੈਨੇਡਾ ਦੇਣਾ ਤੋਰ ਵੇ।
Thank you.